ਕੀ ਸੰਤ ਹਥਿਆਰ ਚੁੱਕ ਸਕਦਾ ਹੈ? ਕੀ ਸਿਪਾਹੀ ਦਿਆਲੂ ਹੋ ਸਕਦਾ ਹੈ? ਸਿੱਖੀ ਕਹਿੰਦੀ ਹੈ, ਹਾਂ। ਇਸੇ ਸੋਚ ਨੂੰ ਕਿਹਾ ਜਾਂਦਾ ਹੈ ਸੰਤ ਤੇ ਸਿਪਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸਮਝਾਂਗੇ ਸੰਤ ਸਿਪਾਹੀ। ਸੰਤ ਸਿਪਾਹੀ ਦੋ ਸ਼ਬਦਾਂ ਤੋਂ ਬਣਿਆ ਹੈ, ਸੰਤ ਤੇ ਸਿਪਾਹੀ। ਸੰਤ ਦਾ ਅਰਥ ਹੈ ਅੰਦਰੋਂ ਰੱਬ ਨਾਲ ਜੁੜਿਆ ਹੋਇਆ ਮਨੁੱਖ। ਸਿਪਾਹੀ ਬਾਹਰੋਂ ਜ਼ੁਲਮ ਦੇ ਖਿਲਾਫ ਖੜ੍ਹਾ ਯੋਧਾ। ਸਿੱਖੀ ਸਾਨੂੰ ਸਿਰਫ ਧਿਆਨ ਕਰਨ ਵਾਲਾ ਸੰਤ ਨਹੀਂ ਬਣਾਉਂਦੀ ਜਾਂ ਇੱਕ ਯੋਧਾ ਨਹੀਂ ਬਣਾਉਂਦੀ। ਸਿੱਖ ਬਣਦਾ ਹੈ ਸੰਤ ਵੀ ਤੇ ਸਿਪਾਹੀ ਵੀ। ਸਿੱਖ ਧਰਮ ਵਿੱਚ ਸੰਤ ਉਹ ਨਹੀਂ ਜੋ ਦੁਨੀਆ ਛੱਡ ਦੇ। ਸੰਤ ਉਹ ਹਨ ਜੋ ਗ੍ਰਹਿਸਥ ਵਿੱਚ ਰਹਿੰਦਾ ਹੈ, ਇਮਾਨਦਾਰੀ ਨਾਲ ਕੰਮ ਕਰਦਾ ਹੈ, ਕਿਰਤ ਕਰਦਾ ਹੈ, ਨਾਮ ਜਪਦਾ ਹੈ, ਦਇਆ ਤੇ ਨਿਮਰਤਾ ਰੱਖਦਾ ਹੈ। ਗੁਰੂ ਨਾਨਕ ਦੇਵ ਜੀ ਨੇ ਸਾਫ਼-ਸਾਫ਼ ਕਿਹਾ ਹੈ, "ਸੱਚ ਹਉ ਓਰੈ ਸਭ ਕੋ, ਉੱਪਰ ਸੱਚ ਆਚਾਰ।" ਇਸ ਦਾ ਅਰਥ ਹੈ, ਸਿਰਫ ਸੱਚ ਬੋਲਣਾ ਕਾਫੀ ਨਹੀਂ, ਸੱਚਾ ਜੀਵਨ ਜਿਉਣਾ ਜ਼ਰੂਰੀ ਹੈ। ਸੰਤ ਉਹ ਹੈ ਜੋ ਪੰਜ ਵਿਕਾਰਾਂ ਤੇ ਕਾਬੂ ਪਾਏ, ਜਾਣੀ ਕਿ ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੋਂ ਦੂਰ ਹੋਵੇ। ਹੁਣ ਗੱਲ ਕਰੀਏ ਸਿਪਾਹੀ ਦੀ। ਸਿੱਖੀ ਵਿੱਚ ਸਿਪਾਹੀ ਦਾ ਮਤਲਬ ਲੜਾਈ ਦਾ ਸ਼ੌਕੀਨ ਨਹੀਂ, ਬਲਕਿ ਨਿਆਂ ਦਾ ਰੱਖਿਆ ਕਰਨ ਵਾਲਾ ਹੈ। ਸਿਪਾਹੀ ਕਮਜ਼ੋਰ ਦੀ ਰੱਖਿਆ ਕਰਦਾ ਹੈ, ਅਨਿਆਂ ਨੂੰ ਚੁੱਪਚਾਪ ਸਹਿੰਦਾ ਨਹੀਂ, ਪਰ ਬਿਨਾਂ ਕਾਰਨ ਹਿੰਸਾ ਵੀ ਨਹੀਂ ਕਰਦਾ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ, "ਚੁਨ ਕਰ ਅਜ ਹਮਹ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬ ਸ਼ਮਸ਼ੀਰ ਦਸਤ।" ਇਸ ਦਾ ਅਰਥ ਹੈ, ਜਦੋਂ ਸਾਰੇ ਸ਼ਾਂਤਮਈ ਰਸਤੇ ਮੁੱਕ ਜਾਣ ਤਾਂ ਤਲਵਾਰ ਚੁੱਕਣਾ ਧਰਮ ਹੈ। ਸਿੱਖੀ ਕਹਿੰਦੀ ਹੈ, ਜ਼ੁਲਮ ਸਹਿਣਾ ਵੀ ਗਲਤ ਹੈ, ਜ਼ੁਲਮ ਕਰਨਾ ਵੀ ਗਲਤ ਹੈ। ਸੰਤ ਤੇ ਸਿਪਾਹੀ ਮਨੋਂ ਸ਼ਾਂਤ, ਦਿਲੋਂ ਦਿਆਲੂ, ਪਰ ਕਰਮਾਂ ਵਿੱਚ ਨਿਡਰ। ਇਹ ਸਾਰੇ ਸਿੱਖੀ ਦੀ ਖੂਬਸੂਰਤੀ ਨੂੰ ਵਧਾਉਂਦੇ ਹਨ। 1699 ਈਸਵੀ ਵਿੱਚ ਗੁਰੂ ਗੋਬਿੰਦ ਸਿੰਘ ਜੀ ਨੇ ਖਾਲਸਾ ਪੰਥ ਦੀ ਸਾਜਨਾ ਕੀਤੀ। ਖਾਲਸੇ ਵਿੱਚ ਨਾਮ ਜਪਦੇ ਹਨ, ਕਿਰਤ ਕਰਦੇ ਹਨ, ਵੰਡ ਕੇ ਛਕਦੇ ਹਨ ਅਤੇ ਧਰਮ ਦੀ ਰੱਖਿਆ ਕਰਦੇ ਹਨ। ਖਾਲਸਾ ਕਦੇ ਵੀ ਜ਼ੁਲਮ ਨਹੀਂ ਕਰਦਾ, ਪਰ ਜ਼ੁਲਮ ਦੇ ਸਾਹਮਣੇ ਕਦੇ ਝੁਕਦਾ ਵੀ ਨਹੀਂ। ਇਹੀ ਹੈ ਸੰਤ ਤੇ ਸਿਪਾਹੀ ਦੀ ਜੀਤੀ ਜਾਗਦੀ ਮਿਸਾਲ। ਸੰਤ ਬਣਨ ਦਾ ਡੂੰਘਾ ਅਰਥ ਕੀ ਹੈ? ਸਿੱਖੀ ਵਿੱਚ ਸੰਤ ਦਾ ਮਤਲਬ ਸੰਨਿਆਸੀ ਜਾਂ ਜੰਗਲਾਂ ਵਿੱਚ ਰਹਿਣਾ ਨਹੀਂ। ਸੰਤ ਉਹ ਹੁੰਦੇ ਹਨ ਜੋ ਗ੍ਰਹਿਸਥ ਵਿੱਚ ਰਹਿ ਕੇ ਰੱਬ ਨੂੰ ਯਾਦ ਕਰਦੇ ਹਨ ਤੇ ਆਪਣਾ ਕੰਮ ਇਮਾਨਦਾਰੀ ਨਾਲ ਕਰਦੇ ਹਨ। ਪੰਜ ਵਿਕਾਰਾਂ ਤੇ, ਜਾਣੀ ਕਿ ਜਿੱਦਾਂ ਕਿ ਪਹਿਲਾਂ ਹੀ ਗੱਲ ਕੀਤੀ ਹੈ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ ਤੇ ਕਾਬੂ ਕਰਦੇ ਹਨ। ਸੰਤ ਬਣਨ ਦਾ ਮਤਲਬ ਹੈ ਗੁੱਸੇ ਤੇ ਕਾਬੂ, ਲਾਲਚ ਤੋਂ ਦੂਰ, ਅਹੰਕਾਰ ਨੂੰ ਮਾਰਨਾ। ਹੁਣ ਅਸੀਂ ਕਕਾਰ ਅਤੇ ਸੰਤ ਸਿਪਾਹੀ ਬਾਰੇ ਗੱਲ ਕਰਦੇ ਹਾਂ। ਪੰਜ ਕਕਾਰ ਸਿਰਫ ਨਿਸ਼ਾਨ ਹੀ ਨਹੀਂ ਹਨ। ਕਿਰਪਾਨ ਦਾ ਅਰਥ ਹੈ ਜ਼ੁਲਮ ਦੇ ਖਿਲਾਫ ਤਿਆਰੀ। ਕੇਸ ਦਾ ਅਰਥ ਹੈ ਰੱਬ ਦੀ ਰਜ਼ਾ ਕਬੂਲ ਕਰਨੀ। ਕੜਾ ਅਨੁਸ਼ਾਸਨ ਦਾ ਪ੍ਰਤੀਕ ਹੈ।
ਕਛਹਿਰਾ ਪਵਿੱਤਰਤਾ ਦਾ ਪ੍ਰਤੀਕ ਹੈ, ਕੰਘਾ ਸਾਫ਼ ਸੁਥਰਾ ਜੀਵਨ ਦਾ ਪ੍ਰਤੀਕ ਹੈ। ਇਹ ਸਾਰੇ ਸੰਤ ਸਿਪਾਹੀ ਜੀਵਨ ਨੂੰ ਸੰਤੁਲਿਤ ਕਰਦੇ ਹਨ। ਸਿੱਖੀ ਵਿੱਚ ਸੇਵਾ ਵੀ ਸੰਤ ਸਿਪਾਹੀ ਦਾ ਹੀ ਹਿੱਸਾ ਹੈ। ਲੰਗਰ ਚਲਾਉਣਾ, ਬਿਮਾਰ ਦੀ ਮਦਦ ਕਰਨਾ, ਆਪਦਾ ਵਿੱਚ ਸਹਾਇਤਾ, ਬਿਨਾਂ ਭੇਦਭਾਵ ਦੇ ਸਹਿਯੋਗ, ਇਹ ਦਇਆ ਵਾਲਾ ਸੰਤ ਹੈ ਅਤੇ ਜ਼ਰੂਰਤ ਪੈਣ ਤੇ ਰੱਖਿਆ ਕਰਨ ਵਾਲਾ ਸਿਪਾਹੀ ਹੈ। ਸੰਤ ਸਿਪਾਹੀ ਹੋਣਾ ਸਿਰਫ ਤਲਵਾਰ ਚੁੱਕਣਾ ਨਹੀਂ, ਸੰਤ ਸਿਪਾਹੀ ਹੋਣਾ ਹੈ ਅੰਦਰੋਂ ਪਵਿੱਤਰ ਰਹਿਣਾ ਤੇ ਬਾਹਰੋਂ ਜ਼ੁਲਮ ਅੱਗੇ ਕਦੇ ਨਾ ਝੁਕਣਾ। ਇਹੀ ਸਿੱਖੀ ਦੀ ਅਸਲੀ ਰੂਹ ਹੈ। ਸਿੱਖੀ ਸਾਨੂੰ ਕਮਜ਼ੋਰ ਨਹੀਂ ਬਣਾਉਂਦੀ, ਸਿੱਖੀ ਸਾਨੂੰ ਸੰਤ ਸਿਪਾਹੀ ਬਣਾਉਂਦੀ ਹੈ। ਜੇ ਅੱਜ ਗਲਤ ਦੇ ਖਿਲਾਫ ਚੁੱਪ ਰਹੇ ਤਾਂ ਅਸੀਂ ਸੰਤ ਤਾਂ ਹੋ ਸਕਦੇ ਹਾਂ, ਪਰ ਸਿਪਾਹੀ ਨਹੀਂ। ਸੰਤ ਸਿਪਾਹੀ ਬਣੋ, ਮਤਲਬ ਕਿ ਸੰਤ ਦਾ ਕੰਮ ਵੀ ਕਰੋ ਤੇ ਸਿਪਾਹੀ ਦਾ ਕੰਮ ਵੀ ਕਰੋ। ਆਓ ਅਸੀਂ ਸਾਰੇ ਇਸ ਸੋਚ ਨੂੰ ਆਪਣੇ ਜੀਵਨ ਵਿੱਚ ਜਿਉਂਦੇ ਕਰੀਏ। ਜੇ ਤੁਸੀਂ ਵੀ ਮੰਨਦੇ ਹੋ ਕਿ ਨਿਆਂ ਲਈ ਖੜ੍ਹਾ ਹੋਣਾ ਧਰਮ ਹੈ, ਤਾਂ ਇਸ ਵੀਡੀਓ ਨੂੰ ਸ਼ੇਅਰ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ ਅਤੇ ਕਮੈਂਟ ਵਿੱਚ ਲਿਖੋ ਸੰਤ ਸਿਪਾਹੀ। ਸੰਤ ਮਨ ਤੋਂ, ਸਿਪਾਹੀ ਕਰਮ ਤੋਂ, ਇਹੀ ਹੈ ਸੰਤ ਸਿਪਾਹੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।